ਸੀਕ੍ਰੇਟ ਇਨਫੋਰਮੇਸ਼ਨ ਤੇ ਥਾਣਾ ਘਰਿੰਡਾ ਉਸ ਵੇਲੇ ਸਫਲਤਾ ਮਿਲੀ जब उनकी टीम ने घरिंडा के पास ढोडीविंड मोड़ पे नाका लगाया हुआ था। दो शक्की पुरुष मोटरसाइकिल पे आते हुए राउंड अप किए। तीन पैकेट हेरोइन रिकवर्ड हुई, ਅ, ਜਿਨ੍ਹਾਂ ਦਾ ਵੇਟ ਕਰਨ ਤੇ ਟੋਟਲ ਤਿੰਨ ਕੇਜੀ ਆਫ ਹੈਰੋਇਨ ਰਿਕਵਰਡ ਹੋਈ। देखिए, ये इन्वेस्टिगेशन कर रहे हैं, ड्रोन से आई है, इनके बैकवर्ड और फॉरवर्ड लिंक हम खंगाल रहे हैं। ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਅ, ਥਾਣਾ ਘਰਿੰਡਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ, ਜੋ ਹਿਊਮਨ ਇੰਟੈਲੀਜੈਂਸ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਢੋਡੀਵਿੰਡ ਕੋਲ ਨਾਕਾ ਲਗਾਇਆ ਹੋਇਆ ਸੀਗਾ। ਮੋਟਰਸਾਈਕਲ ਤੇ ਆਉਂਦੇ ਦੋ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਪਾਸੋਂ ਤਿੰਨ ਪੈਕਟ ਹੈਰੋਇਨ ਰਿਕਵਰਡ ਹੋਈ ਅਤੇ ਉਸ ਦਾ ਵੇਟ ਕਰਨ ਤੇ ਟੋਟਲ ਤਿੰਨ ਕਿਲੋ ਰਿਕਵਰਡ ਹੋਈ। ਜੋ ਇਹ ਪਾਕਿਸਤਾਨ ਬੇ ਬੇਸ ਸੀਗੇ, ਇਹ ਪਾਕਿਸਤਾਨ ਗੱਲ ਕਰਕੇ ਹੈਰੋਇਨ ਮੰਗਾਉਂਦੇ ਸੀਗੇ ਤੇ ਫਿਰ ਇਹ ਅੱਗੇ ਜਿੱਥੇ ਵੀ ਇਹਨਾਂ ਨੂੰ ਕੋਈ ਪੁਆਇੰਟ ਮਿਲਦਾ ਸੀ, ਉੱਥੇ ਪਹੁੰਚਾਉਂਦੇ ਸੀਗੇ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਉਹ ਖੰਗਾਲੇ ਜਾ ਰਹੇ ਨੇ ਤੇ ਮੈਂ ਇਹਨਾਂ ਦੇ ਖਿਲਾਫ ਮੁਕੱਦਮਾ ਐਫ I R number ਅੱਠ ਥਾਣਾ ਘਰਿੰਡਾ ਵਿਖੇ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹ ਪਹਿਲੋਂ ਵੀ ਸਮਗਲਿੰਗ ਨਾਲ ਰਿਲੇਟਡ ਸੀਗੇ, ਨਵੇਂ ਲੜਕੇ ਨੇ, ਕਿੰਨੀ ਏਜ ਦੇ ਨੇ?
ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਠਾਰਾਂ ਤੋਂ ਉੱਨੀ ਸਾਲ ਦੀ ਏਜ ਹੈ ਇਹਨਾਂ ਦੀ। ਬਾਕੀ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਇਹਨਾਂ ਦੇ ਪਤਾ ਕਰ ਰਹੇ ਹਾਂ।
ਪਾਕਿਸਤਾਨ ਦੇ ਵਿੱਚ ਕਿਹੜਾ ਸਮਗਲਰ ਹੈ ਜਿਹੜਾ ਉਹਨਾਂ ਨੂੰ ਉੱਥੋਂ ਸਾਰਾ ਸਮਾਨ ਭੇਜਦਾ ਜੀ ਇੱਥੇ?
ਦੇਖੋ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹਦੀ ਇਨਵੈਸਟੀਗੇਸ਼ਨ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਡਰੋਨ ਦੇ ਥਰੂ ਡ੍ਰੌਪ ਹੋਈ ਸੀ ਇੱਧਰਲੇ ਪਾਸੇ?
ਇਹ ਡਰੋਨ ਦੇ ਥਰੂ ਡ੍ਰੌਪ ਹੋਈ ਸੀ।
ਅੱਗੇ ਇਹਨਾਂ ਨੇ ਕਿੱਥੇ ਭੇਜਣੀ ਸੀ?
ਸਰ, ਇਹਨਾਂ ਨੇ ਕਿੱਥੇ ਕਿੱਥੇ ਦੇਣੀ ਸੀ ਇਹਨਾਂ ਨੇ ਜੀ?
ਦੇਖੋ, ਇਹ ਇਨਵੈਸਟੀਗੇਸ਼ਨ ਕਰ ਰਹੇ ਆ। ਉਹ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਵੇਂ ਬੈਕਵਰਡ ਤੇ ਫਾਰਵਰਡ ਲਿੰਕ ਇਹਨਾਂ ਦੇ ਇਹ, ਕੱਢਾਂਗੇ, ਫਿਰ ਪਤਾ ਚੱਲੇਗਾ ਵੀ ਇਹਨਾਂ ਨੇ
ਸ਼ਹਿਰ ਦੇ ਵਿੱਚ ਸਪਲਾਈ ਕਰਨੀ ਸੀ ਜਾਂ ਫਿਰ ਦਿਹਾਤੀ ਏਰੀਏ ਦੇ ਵਿੱਚ ਇਹਨਾਂ ਵੱਲੋਂ ਸਪਲਾਈ ਕੀਤੀ ਜਾਂਦੀ ਸੀ?
ਵੇਖੋ, ਮੈਂ ਬੇਨਤੀ ਕੀਤੀ ਹੈ ਤੁਹਾਨੂੰ ਪਹਿਲਾਂ ਹੀ ਵੀ ਇਹ ਇਨਵੈਸਟੀਗੇਸ਼ਨ ਕਰ ਰਹੇ ਆ, ਤਾਂ ਦੀ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਵੇਖ ਰਹੇ ਆ, ਇਹਨਾਂ ਦੇ ਫੋਨ ਵੀ ਫੋਰੈਂਸਿਕ ਕਰਾ ਰਹੇ ਆ। ਜੋ ਵੀ ਸਾਨੂੰ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਪਹਿਲਾਂ ਵੀ ਕੋਈ ਪਰਚੇ ਨੇ ਜੀ ਇਹਨਾਂ ਦੇ?
ਦੇਖੋ, ਉਹ ਰਿਕਾਰਡ ਚੈੱਕ ਕਰ ਰਹੇ ਆ, ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਕਰਾਂਗੇ।
ਠੀਕ ਹੈ, ਲਾਓ ਜੀ, ਹਿੰਦੀ ਕਰੋ, ਲਾਓ ਜੀ।
ਉਹ ਗੁਰੂਆ
ਭਾਈ, ਦਸ ਵਜੇ ਤੇ ਤੁਸੀਂ ਇਨਵੈਸਟੀਗੇਸ਼ਨ ਪੂਰਾ ਹਵਾਲਾ ਦੇ ਦਿੱਤਾ।
ਨਹੀਂ ਸਰ।
ਆ ਮੈਂ ਇਹਨਾਂ ਦੇ ਕਰਵਾ ਦੇ ਇਹਨਾਂ ਨੂੰ ਦੇਖਦੇ ਆ। ਹੁਣ ਦੂਜਾ ਕੰਮ ਕਰਨਾ ਤੂੰ ਮੈਂ।
ठीक है जी, करिए रोल। सर, जो जो सीजर की कितने किलो सीजर किया, कहाँ से पकड़े गए बंदे, पकड़े कितने बंदे पकड़े गए?
ਦੇਖੀਏ, ਜੋ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਡੀਆਈ ਸਾਹਿਬ ਅਤੇ senior superintendent of police Shri Suhel ਮੀਰ- ਮੀਰ ਜੀ ਦੀਆਂ ਹਦਾਇਤਾਂ ਤੇ ਹਮਨੇ ਕਾਰਵਾਈ ਕਰਦੇ ਹੋਏ ਸੀਕ੍ਰੇਟ ਇਨਫੋਰਮੇਸ਼ਨ ਤੇ ਥਾਣਾ ਘਰਿੰਡਾ ਉਸ ਵੇਲੇ ਸਫਲਤਾ ਮਿਲੀ जब उनकी टीम ने घरिंडा के पास ਢੋਡੀਵਿੰਡ अ, मोड़ पे नाका लगाया हुआ था। दो शक्की पुरुष मोटरसाइकिल पे आते हुए राउंड अप किए और ਉਹਨਾਂ ਨੂੰ ਸਰਚ ਕਰਨ ਤੇ ਉਨ ਪਾਸੋਂ ਤਿੰਨ ਪੈਕਟ ਹੈਰੋਇਨ ਰਿਕਵਰਡ ਹੋਈ, ਅ, ਜਿਨ੍ਹਾਂ ਦਾ ਵੇਟ ਕਰਨ ਤੇ ਟੋਟਲ ਤਿੰਨ ਕੇਜੀ ਆਫ ਹੈਰੋਇਨ ਰਿਕਵਰਡ ਹੋਈ ਅ, ਤੇ ਉਹਨਾਂ ਦੇ ਖਿਲਾਫ ਕੇ ਐਫ ਆਈ ਆਰ ਨੰਬਰ ਅੱਠ ਥਾਣਾ ਘਰਿੰਡਾ ਮੇਂ ਅ, ਦਰਜ ਰਜਿਸਟਰ की गई है और ਇਨਵੈਸਟੀਗੇਸ਼ਨ जारी है।
सर, ये ड्रोन तो पाकिस्तान से आई है, जरिए आई है, कहाँ से आई है?
देखिए, ये इन्वेस्टिगेशन कर रहे हैं, ड्रोन से आई है। इनके बैकवर्ड और फॉरवर्ड लिंक हम खंगाल रहे हैं।
जो ये लड़के पकड़े गए, कितने लड़के पकड़े गए और कितनी एज के हैं ये लड़के?
इन लड़कों की ਏਜ ਅਠਾਰਾਂ ਤੋਂ ਇੱਕੀ ਸਾਲ ਏਜ ਹੈ ਤੇ ਬਾਕੀ ਇਹਨਾਂ ਦੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਸਾਹਮਣੇ ਆਏਗਾ ਆਪ ਨੂੰ ਬਤਾ ਦਿਆ ਜਾਏਗਾ।